ਦੋਸਤੋ, ਇੱਕ ਬਹੁਤ ਹੀ ਵੱਡਾ ਚਮਤਕਾਰ ਹੋਇਆ ਹੈ। ਤੁਸੀਂ ਯਕੀਨ ਹੀ ਨਹੀਂ ਕਰਨਾ ਕਿ ਇਸ ਤਰ੍ਹਾਂ ਹੋ ਸਕਦਾ ਹੈ। ਜੀ ਹਾਂ, ਇੱਕ ਕੁੜੀ ਜਿਹੜੀ ਨਹਿਰ 'ਚ ਡੁੱਬ ਗਈ ਸੀ, ਠੀਕ ਤਿੰਨ ਮਹੀਨੇ ਬਾਅਦ ਜਿੰਦਾ ਵਾਪਸ ਆ ਗਈ ਹੈ।
ਉਹੀ ਹੋ ਜਿਨ੍ਹਾਂ ਨੂੰ ਪਿਤਾ ਨੇ ਨਹਿਰ ਦੇ ਵਿੱਚ ਸੁੱਟਿਆ ਸੀ?
ਮੈਂ ਹੀ ਹਾਂ, ਮੇਰਾ ਨਾਮ ਪ੍ਰੀਤ ਹੈ।
ਜੀ ਹਾਂ, ਬਿਲਕੁਲ ਕੁੜੀ ਠੀਕ ਠਾਕ ਹੈ, ਜਿੰਦਾ, ਜਿਸ ਦੀਆਂ ਤੁਸੀਂ ਇਹ ਨਾਲ ਤਸਵੀਰਾਂ ਵੇਖ ਰਹੇ ਹੋ। ਨਾਮ ਹੈ ਪ੍ਰੀਤੀ, ਫਿਰੋਜ਼ਪੁਰ ਦੇ ਨੇੜੇ ਦੇ ਰਹਿਣ ਵਾਲੀ ਹੈ। ਦਰਅਸਲ ਤਿੰਨ ਕੁ ਮਹੀਨੇ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਕੁੜੀ ਤੇ ਉਸ ਦਾ ਪਿਤਾ ਤੇ ਉਸ ਦੀ ਮਾਤਾ ਤੇ ਨਾਲ ਉਸ ਦੀਆਂ ਭੈਣਾਂ ਸਨ, ਬੱਚੇ ਸਨ, ਜਾਣੀ ਉਹ ਸਾਰੇ ਨਹਿਰ ਦੇ ਪੁਲ ਤੇ ਆਉਂਦੇ ਨੇ। ਉੱਥੇ ਕੁਝ ਸਮੇਂ ਬਾਅਦ ਹੀ ਜਿਹੜਾ ਬਾਪ ਹੈ ਉਸ ਕੁੜੀ, ਨੌਜਵਾਨ ਕੁੜੀ ਪ੍ਰੀਤੀ ਨੂੰ ਨਹਿਰ ਵਿੱਚ ਧੱਕਾ ਦੇ ਦਿੰਦਾ ਹੈ। ਆਪਣੇ ਹਿਸਾਬ ਨਾਲ ਉਹ ਨਹਿਰ ਵਿੱਚ ਧੱਕਾ ਦੇ ਕੇ ਉਸ ਨੂੰ ਮਾਰ ਦਿੰਦਾ ਹੈ। ਗੱਲ ਇੰਨੀ ਕੁ ਸੀ ਕਿ ਬਾਪ ਨੂੰ ਉਸ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਸੀ ਤੇ ਜਿਸ ਦੇ ਚੱਲਦੇ ਹੀ ਇਹ ਕਾਫੀ ਜ਼ਿਆਦਾ ਰੌਲਾ ਪਿਆ ਤੇ ਉਸ ਤੋਂ ਬਾਅਦ ਚ ਬਾਪ ਨੇ ਆਪਣੀ ਧੀ ਨੂੰ, ਆਪਣੀ ਲਾਡਲੀ ਧੀ ਨੂੰ ਨਹਿਰ ਦੇ ਵਿੱਚ ਧੱਕਾ ਦੇ ਕੇ ਮੁਕਾ ਦਿੱਤਾ ਤੇ ਆਪ ਉਹ ਘਰ ਨੂੰ ਚਲੇ ਗਏ। ਪਰ ਜਦੋਂ ਉੱਥੇ ਪੱਤਰਕਾਰ ਪਹੁੰਚਦੇ ਨੇ ਉਹਨਾਂ ਦੇ ਘਰ ਦੇ ਵਿੱਚ, ਤਾਂ ਉਸ ਲੜਕੀ ਦੀ ਮਾਂ ਕਹਿੰਦੀ ਹੈ ਕਿ ਉਸ ਦੇ ਪਤੀ ਨੇ ਬਹੁਤ ਗਲਤ ਕੀਤਾ ਹੈ, ਜਵਾਨ ਧੀ ਸੀ, ਫਿਰ ਕਿਸੇ ਬੱਚਿਆਂ ਤੋਂ ਗਲਤੀ ਹੋ ਜਾਂਦੀ ਹੈ, ਉਸ ਨੂੰ ਧੱਕਾ ਦੇ ਕੇ ਮਾਰਨਾ ਨਹੀਂ ਸੀ ਚਾਹੀਦਾ। ਤੇ ਜਿਹੜਾ ਪਿਤਾ ਉਸ ਨੂੰ ਪੁਲਿਸ ਫੜ ਲੈਂਦੀ ਹੈ ਤੇ ਉਸ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਪਰ ਠੀਕ ਤਿੰਨ ਮਹੀਨੇ ਬਾਅਦ ਉੱਥੇ ਉਹ ਕੁੜੀ ਜਿਹੜੀ ਹੈ ਇਸ ਪੱਤਰਕਾਰ ਵੀਰ ਨੂੰ ਆਪਣੀ ਸਾਰੀ ਇੰਟਰਵਿਊ ਦੱਸਦੀ ਹੈ। ਕਹਾਣੀ ਅਸਲ ਦੇ ਵਿੱਚ ਕੀ ਹੋਈ ਸੀ ਕਿ ਲੜਕੀ ਦੇ ਦੱਸਣ ਮੁਤਾਬਕ ਜਦੋਂ ਉਸ ਦਾ ਪਿਓ ਉਸ ਨੂੰ ਧੱਕਾ ਦੇ ਦਿੰਦਾ ਨਹਿਰ ਦੇ ਵਿੱਚ, ਤਾਂ ਉੱਥੇ ਉਹ ਘੁੰਮਣ ਘੇਰੀ ਦੇ ਵਿੱਚ ਫਸ ਜਾਂਦੀ ਹੈ, ਉਹ ਡੁੱਬਣ ਲੱਗਦੀ ਹੈ। ਜਿਵੇਂ ਹੀ ਹੇਠਾਂ ਜਾਂਦੀ ਹੈ, ਉਹ ਸਾਹ ਲੈਂਦੀ ਹੈ ਵੱਡਾ ਤੇ ਹੇਠਾਂ ਨੂੰ ਜਾਂਦੀ ਹੈ, ਤਾਂ ਫਿਰ ਦੁਬਾਰੇ ਬਾਹਰ ਆਉਂਦੀ ਹੈ ਤੇ ਫਿਰ ਸਾਹ ਲੈਂਦੀ ਹੈ, ਤੇ ਇਸ ਤਰ੍ਹਾਂ ਥੋੜ੍ਹੀ ਦੇਰ ਚੱਲਦਾ ਰਹਿੰਦਾ ਹੈ ਤੇ ਕੁੜੀ ਨੂੰ ਕੋਈ ਪਤਾ ਨਹੀਂ ਲੱਗਦਾ। ਉਸ ਨੂੰ ਇਸ ਤਰ੍ਹਾਂ ਲੱਗਦਾ ਹੈ ਕਿਵੇਂ ਹਨੇਰੇ ਕਿਸੇ ਸਮੁੰਦਰ ਦੇ ਵਿੱਚ ਉਹ ਚਲੀ ਗਈ ਹੋਵੇ। ਖੈਰ, ਉਹ ਜ਼ੋਰ ਅਜਮਾਈ ਕਰਦੀ ਰਹੀ ਆਪਣੀ ਜਾਨ ਨੂੰ ਬਚਾਉਣ ਵਾਸਤੇ ਕਿ ਕਿਵੇਂ ਨਾ ਕਿਵੇਂ ਉਹ ਬਚ ਜਾਵੇ। ਤੇ ਕੀ ਇੱਕ ਕਰਿਸ਼ਮਾ ਹੁੰਦਾ ਕੁਦਰਤ ਦਾ ਕਿ ਜਿਹੜੀ ਲੜਕੀ ਹੈ ਉਸ ਦਾ ਸਿਰ ਇੱਕ ਸਰੀਏ ਨਾਲ ਵੱਜਦਾ ਹੈ ਤੇ ਜਿਵੇਂ ਹੀ ਉਸ ਦਾ ਸਿਰ ਸਰੀਏ ਨਾਲ ਵੱਜਦਾ, ਉਹ ਤੁਰੰਤ ਉਸ ਸਰੀਏ ਨੂੰ ਫੜ ਲੈਂਦੀ ਹੈ ਤੇ ਉੱਥੇ ਅੱਧਾ ਪੌਣਾ ਘੰਟਾ ਕੁੜੀ ਫੇਰ ਜ਼ੋਰ ਅਜ਼ਮਾਈ ਕਰਦੀ ਰਹਿੰਦੀ ਹੈ। ਉਸਨੇ ਹੌਸਲਾ ਨਹੀਂ ਛੱਡਿਆ, ਉਹ ਆਪਣੀ ਜਾਨ ਬਚਾਉਣ ਲਈ ਲਗਾਤਾਰ ਜਦੋਜਹਿਦ ਕਰਦੀ ਰਹਿੰਦੀ ਹੈ। ਤੇ ਇਸ ਦੇ ਦੌਰਾਨ ਹੀ ਕਾਫੀ ਜ਼ਿਆਦਾ ਮਿਹਨਤ ਮੁਸ਼ੱਕਤ ਕਰਨ ਤੋਂ ਬਾਅਦ, ਜ਼ੋਰ ਲਾਉਣ ਤੋਂ ਬਾਅਦ ਕੁੜੀ ਬਾਹਰ ਨਿਕਲ ਆਉਂਦੀ ਹੈ। ਜਿਵੇਂ ਕਿਵੇਂ ਉਹ ਬਾਹਰ ਨਿਕਲਦੀ ਹੈ ਤਾਂ ਬਾਹਰ ਬਹੁਤ ਜ਼ਿਆਦਾ ਘੁੱਪ ਹਨੇਰਾ ਹੁੰਦਾ ਹੈ ਤੇ ਕੁੜੀ ਉੱਥੋਂ ਤੁਰੀ ਜਾਂਦੀ ਹੈ, ਤੁਰੀ ਜਾਂਦੀ ਹੈ ਤੇ ਅੱਗੇ ਵਜੀਦਪੁਰ ਦੇ ਨੇੜੇ ਜਾ ਕੇ ਉਸ ਨੂੰ ਇੱਕ ਨੌਜਵਾਨ ਤੇ ਉਹਨਾਂ ਦੇ ਨਾਲ ਇੱਕ ਲੇਡੀਜ਼ ਹੁੰਦੀ ਹੈ, ਉਹ ਆਪਣੇ ਘਰ ਲੈ ਜਾਂਦੇ ਨੇ। ਉਹ ਇੱਕ ਰਾਤ ਕੱਟਦੀ ਹੈ ਤੇ ਉਸ ਤੋਂ ਬਾਅਦ 'ਚ ਅੱਗੇ ਚਲੀ ਜਾਂਦੀ ਹੈ। ਜਦੋਂ ਪੱਤਰਕਾਰ ਵੀਰ ਉਸ ਨੂੰ ਪੁੱਛਦਾ ਹੈ ਕਿ ਉਹ ਤਿੰਨ ਮਹੀਨੇ ਫਿਰ ਕਿੱਥੇ ਰਹੀ, ਇਸ ਲੜਕੀ ਦਾ ਕਹਿਣਾ ਹੈ ਕਿ ਮੈਂ ਇਹ ਬਿਲਕੁਲ ਵੀ ਨਹੀਂ ਦੱਸਣਾ ਕਿ ਮੈਂ ਕਿੱਥੇ ਸੀ। ਤੇ ਉਹ ਪੱਤਰਕਾਰ ਵੀਰ ਕਹਿੰਦਾ ਵੀ ਫਿਰ ਤੁਸੀਂ ਇੰਨੀ ਦੇਰ ਜੇਕਰ ਤੁਸੀਂ ਨਹੀਂ ਦੱਸਣਾ ਕਿ ਕਿੱਥੇ ਰਹੇ ਸੀ, ਪਰ ਆਖਿਰ ਹੁਣ ਮੈਨੂੰ ਹੀ ਕਿਉਂ ਫੋਨ ਕੀਤਾ ਹੈ? ਆਵਾਜ਼ ਪੰਜਾਬ ਚੈਨਲ ਦਾ ਵੀਰ ਪੁੱਛਦਾ ਹੈ ਕਿ ਤੁਸੀਂ ਫਿਰ ਮੈਨੂੰ ਹੀ ਕਿਉਂ ਫੋਨ ਕੀਤਾ ਹੈ? ਤਾਂ ਉਹ ਲੜਕੀ ਦੱਸਦੀ ਹੈ ਕਿ ਤੁਹਾਡੇ ਚੈਨਲ ਦੇ ਉੱਪਰ ਮੈਂ ਵੀਡੀਓ ਵੇਖਦੀ ਰਹੀ, ਜਦੋਂ ਕਾਫੀ ਜ਼ਿਆਦਾ ਰੌਲਾ ਪਿਆ, ਮੈਨੂੰ ਪਤਾ ਲੱਗਾ ਕਿ ਮੇਰਾ ਪਿਓ ਜਿਹੜਾ ਉਹ ਬਹੁਤ ਹੀ ਜ਼ਿਆਦਾ ਮੁਸੀਬਤ ਵਿੱਚ ਫਸ ਚੁੱਕਿਆ ਹੈ, ਉਹ ਜੇਲ੍ਹ ਜਾ ਚੁੱਕਿਆ, ਮੈਨੂੰ ਤਰਸ ਆਇਆ, ਮੈਂ ਆਪਣੇ ਪਿਓ ਨੂੰ ਬਚਾਉਣ ਵਾਸਤੇ ਆ ਗਈ ਹਾਂ। ਤਾਂ ਫਿਰ ਪੱਤਰਕਾਰ ਵੀਰ ਹੈਰਾਨ ਹੁੰਦਾ, ਕਹਿੰਦਾ ਕਿ ਜਿਸ ਨੇ ਤੈਨੂੰ ਨਹਿਰ 'ਚ ਸੁੱਟ ਕੇ ਮਾਰ ਦਿੱਤਾ, ਤੇਰੇ ਤੇ ਏਡਾ ਤਸ਼ੱਦਦ ਕੀਤਾ, ਏਡਾ ਜ਼ੁਲਮ ਕੀਤਾ, ਤੂੰ ਉਸ ਨੂੰ ਬਚਾਉਣ ਵਾਸਤੇ ਕਿਉਂ ਆਈ ਹੈ? ਤਾਂ ਉਹ ਕਹਿੰਦੀ ਹੈ ਕਿ ਦਰਅਸਲ ਉਸ ਦੇ ਘਰ ਵਿੱਚ ਉਸ ਦੀਆਂ ਨਿੱਕੀਆਂ ਨਿੱਕੀਆਂ ਭੈਣ ਭਰਾ ਨੇ, ਉਹ ਨਹੀਂ ਚਾਹੁੰਦੀ ਕਿ ਇਹਨਾਂ ਸਾਰਿਆਂ ਦੀ ਜ਼ਿੰਦਗੀ ਬਰਬਾਦ ਹੋਵੇ। ਉਸ ਨੂੰ ਫਿਕਰ ਸੀ ਕਿ ਉਸ ਦੇ ਜਿਹੜੇ ਨਿੱਕੇ ਨਿੱਕੇ ਭੈਣ ਭਰਾ ਨੇ ਉਹ ਕਿਵੇਂ ਪਾਲੇਗੀ, ਉਹਦੀ ਮਾਂ ਕਿਵੇਂ ਪਾਲੇਗੀ। ਤੇ ਉਹ ਕੁੜੀ ਇਹ ਵੀ ਦੱਸਦੀ ਹੈ ਕਿ ਉਸਦੇ ਪਿਓ ਦਾ ਘੱਟ ਕਸੂਰ ਸੀ, ਉਸਦੀ ਮਾਂ ਦਾ ਕਸੂਰ ਬਹੁਤ ਹੀ ਜ਼ਿਆਦਾ ਸੀ, ਉਸ ਨੇ ਹੀ ਉਕਸਾਇਆ ਸੀ ਇਹ ਸਭ ਕੁਝ ਕਰਨ ਵਾਸਤੇ। ਤੇ ਕੁੜੀ ਇਹ ਵੀ ਦੱਸਦੀ ਹੈ ਕਿ ਉਸਦੇ ਭਰਾ ਸਾਹਿਲ ਨੇ ਉਸ ਨੂੰ ਨਹਿਰ ਦੇ ਪੁਲ ਤੇ ਲੈਣ ਵੀ ਆਉਣਾ ਸੀ, ਪਰ ਅਜੇ ਉਹ ਉੱਥੇ ਪਹੁੰਚਿਆ ਵੀ ਨਹੀਂ ਸੀ ਕਿ ਉਸ ਦੇ ਪਿਤਾ ਨੇ ਉੱਥੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਕਾਫੀ ਬਹਿਸਬਾਜ਼ੀ ਹੋਈ ਤੇ ਉਸ ਤੋਂ ਬਾਅਦ 'ਚ ਉਸ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੱਤਾ ਗਿਆ। ਤੇ ਉਸ ਤੋਂ ਬਾਅਦ 'ਚ ਪੱਤਰਕਾਰ ਵੀਰ ਕਹਿੰਦਾ ਕਿ ਹੁਣ ਕੀ ਆਪਣੇ ਪਿਓ ਨੂੰ ਬਚਾਉਣ ਵਾਸਤੇ ਤੂੰ ਹੁਣ ਅਦਾਲਤ ਦੇ ਵੱਲ ਮੂੰਹ ਕਰੇਂਗੀ, ਕਿਉਂਕਿ ਅਦਾਲਤ ਦੇ ਵੱਲ ਤਾਂ ਰੁਖ ਕਰਨਾ ਹੀ ਪਵੇਗਾ। ਤਾਂ ਉਹ ਕੁੜੀ ਕਹਿੰਦੀ ਹੈ ਬਿਲਕੁਲ ਜੀ, ਮੈਂ ਅਦਾਲਤ ਹੀ ਜਾਵਾਂਗੀ, ਇਹ ਸਾਰੇ ਹੀ ਕਾਰਵਾਈ ਕਰਾਂਗੇ ਆਪਣੇ ਪਿਓ ਨੂੰ ਛਡਾਉਣ ਵਾਸਤੇ। ਤੇ ਉਸ ਤੋਂ ਬਾਅਦ ਪੱਤਰਕਾਰ ਵੀਰ ਆਵਾਜ਼ੇ ਪੰਜਾਬ ਦਾ ਕਹਿੰਦਾ ਹੈ ਕਿ ਜਿਹੜੇ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਨੇ ਬਹੁਤ ਹੀ ਨੇਕ ਇਨਸਾਨ ਨੇ, ਤੁਸੀਂ ਕਿਉਂ ਨਾ ਉਹਨਾਂ ਕੋਲ ਅਰਜ਼ੋਈ ਕਰੋ, ਉਹ ਵੀ ਇਸ ਵੀਡੀਓ ਨੂੰ ਵੇਖ ਰਹੇ ਹੋਣਗੇ। ਤਾਂ ਕੁੜੀ ਕਹਿੰਦੀ ਹੈ ਕਿ ਮੇਰੇ ਤੋਂ ਜੋ ਵੀ ਹੋਏਗਾ ਉਹ ਮੈਂ ਸਭ ਕੁਝ ਕਰਾਂਗੀ, ਪਰ ਆਪਣੇ ਪਿਓ ਨੂੰ ਜ਼ਰੂਰ ਬਚਾਵਾਂਗੀ। ਸੋ ਦੋਸਤੋ, ਬਹੁਤ ਇੱਕ ਹੈਰਾਨੀਜਨਕ ਗੱਲ ਹੈ ਜਿਸ ਬਾਪ ਨੇ ਇੰਨਾ ਕਹਿਰ ਵਰਤਾਇਆ, ਏਡੀ ਵੱਡੀ ਸਜ਼ਾ ਦਿੱਤੀ, ਕਿਉਂਕਿ ਉਸ ਦਾ ਬਚ ਜਾਣਾ ਇੱਕ ਕੁਦਰਤ ਦੀ ਕਿਰਪਾ ਹੈ, ਇੱਕ ਕੁਦਰਤ ਦਾ ਕਰਿਸ਼ਮਾ ਹੈ, ਕਿਉਂਕਿ ਉਹਨਾਂ ਵੱਲੋਂ ਮਾਂ-ਬਾਪ ਵੱਲੋਂ ਕੋਈ ਕਸਰ ਨਹੀਂ ਛੱਡੀ ਗਈ ਉਸ ਨੂੰ ਮਾਰਨ ਵਾਸਤੇ, ਪਰ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਕੁੜੀ ਬਚ ਗਈ ਹੈ। ਤੇ ਇੱਥੋਂ ਇੱਕ ਇਹ ਵੀ ਗੱਲ ਹੁਣ ਸਿੱਧ ਹੁੰਦੀ ਹੈ ਕਿ ਜਿਹੜੀਆਂ ਧੀਆਂ ਨੇ ਉਹ ਧੀਆਂ ਜਿੰਨਾ ਮਾਪਿਆਂ ਦੇ ਨੇੜੇ ਹੁੰਦੀਆਂ ਨੇ, ਸ਼ਾਇਦ ਪੁੱਤਰ ਕਿਤੇ ਨਾ ਕਿਤੇ ਇੰਨੇ ਮਾਪਿਆਂ ਦੇ ਦਿਲ ਦੇ ਨੇੜੇ ਨਹੀਂ ਹੁੰਦੇ। ਸੋ ਇਹ ਧੀ ਨੇ ਸਾਬਤ ਕਰ ਦਿੱਤਾ ਹੈ ਕਿ ਧੀਆਂ ਆਪਣੇ ਮਾਂ-ਬਾਪ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੀਆਂ ਨੇ। ਕੈਮਰਾਮੈਨ Sonu virk ਨਾਲ ਮੈਂ ਸਾਹਿਬ ਸਿੰਘ ਵਿਰਕ, ਨਾਭਾ। ਧੰਨਵਾਦ।